fatty liver ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਆਂਵਲਾ। ਦੇਖੋ, ਗੌਰ ਨਾਲ ਸੁਣਿਓ, ਇਹ ਜਿਹੜਾ fatty liver ਹੈ, ਇਹਦੇ ਕਾਰਨ ਸ਼ੂਗਰ ਵੀ ਪੈਦਾ ਹੁੰਦੀ ਹੈ। ਉਹ ਤੇ ਗੱਲ ਆਪਾਂ ਫੇਰ ਕਰਾਂਗੇ ਕਦੇ, ਪਰ fatty liver ਤੋਂ ਬਚਣ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਆਂਵਲਾ। ਆਂਵਲਾ ਕਿਹੜਾ? ਭੂਮੀ ਆਂਵਲਾ। ਭੂਮੀ ਆਂਵਲਾ ਜਿਹੜਾ ਛੋਟੇ ਸਾਈਜ਼ ਦਾ ਹੁੰਦਾ, ਉਹ ਆਂਵਲਾ ਜਿਹੜਾ ਹੈਗਾ, ਉਹਨੂੰ ਪੂਰੇ ਦਾ ਪੂਰਾ ਪੰਚਾਂਗ ਲੈ ਕੇ ਉਹਦਾ ਪਾਊਡਰ ਬਣਾਇਆ ਜਾਂਦਾ। ਸਾਡੇ ਵੈਦ ਜੀ ਨੇ ਬਣਾਇਆ, ਉਹਦਾ ਨਾਮ ਰੱਖਿਆ ਭੂ ਅੰਮ੍ਰਿਤ ਪਾਊਡਰ। ਉਹਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਵੀ ਪਾਈਆਂ ਗਈਆਂ ਨਾਲ, ਪਰ ਤੁਸੀਂ ਇਕੱਲਾ ਭੂਮੀ ਆਂਵਲਾ ਵੀ ਮਿਲ ਜੇ, ਉਹ ਵੀ ਲੈਂਦੇ ਰਹੋ ਤਾਂ ਵੀ ਕਮਾਲ ਆ।
ਗੱਲ ਅੱਜ ਆਪਾਂ fatty liver ਦੀ ਪ੍ਰੋਬਲਮ ਦੀ ਕਰਨ ਜਾ ਰਹੇ ਹਾਂ। fatty liver ਦੀ ਪ੍ਰੋਬਲਮ ਜਿਸ ਨੂੰ ਹੁੰਦੀ ਹੈ, ਸਰੀਰ ਨੂੰ ਕੁਝ ਲੱਗਦਾ ਨਹੀਂ ਹੈ, ਖਾਣ ਪੀਣ ਨੂੰ ਜੀ ਕਰਦਾ ਨਹੀਂ ਹੈ, ਕੀ ਖਾਈਏ ਕੀ ਨਾ ਖਾਈਏ, ਇਹ ਇੱਕ ਵੱਡਾ ਸਵਾਲ ਵੀ ਜ਼ਰੂਰ ਬਣ ਜਾਂਦਾ ਹੈ। ਤੇ ਕਈਆਂ ਨੂੰ ਤੇ ਇਹ ਵੀ ਸਵਾਲ ਬਹੁਤ ਪਰੇਸ਼ਾਨ ਕਰਦਾ ਹੈ ਕਿ ਅਸੀਂ ਤਾਂ ਨਾ ਤਾਂ ਡਰਿੰਕ ਕਰਦੇ ਹਾਂ, ਨਾ ਕੋਈ ਅਜਿਹੀ ਅਲਕੋਹਲ ਵਾਲੀ ਚੀਜ਼ ਲੈਂਦੇ ਹਾਂ, ਕਿਉਂਕਿ ਨਾਰਮਲੀ ਦੇਖਦੇ ਹਾਂ ਕਿ ਜੋ ਜ਼ਿਆਦਾ ਡਰਿੰਕ ਕਰਦੇ ਨੇ ਉਹਨਾਂ ਨੂੰ ਤਾਂ fatty liver ਦੀ ਪ੍ਰੋਬਲਮ ਹੁੰਦੀ ਹੀ ਹੈ। ਪਰ ਅਗਰ ਆਪਾਂ ਆਮ ਆਪਣੇ ਘਰਾਂ ਦੇ ਵਿੱਚ ਗੱਲ ਕਰੀਏ, ਕੁਝ ਲੇਡੀਜ਼ ਨੂੰ ਵੀ fatty liver ਦੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਉਹ ਇਹ ਸੋਚਦੇ ਆ ਵੀ ਅਸੀਂ ਤਾਂ ਕੁਝ ਇਹੋ ਜਿਹਾ ਗਲਤ ਖਾਣ ਪੀਣ ਵੀ ਨਹੀਂ ਕਰਦੇ ਹਾਂ, ਫਿਰ ਸਾਨੂੰ fatty liver ਦੀ ਪ੍ਰੋਬਲਮ ਕਿਉਂ ਹੋ ਗਈ? ਤੇ ਅੱਜ ਇਸੇ ਦੇ ਉੱਪਰ ਆਪਾਂ ਗੱਲ ਜ਼ਰੂਰ ਕਰਾਂਗੇ, fatty liver ਦੇ ਐਕਚੁਅਲ ਚ ਕਾਰਨ ਕੀ ਨੇ ਉਹਨਾਂ ਨੂੰ ਸਮਝੀਏ ਤਾਂ ਕਿ ਅਸੀਂ ਆਪਣੀ ਖਾਣ ਪੀਣ ਦੀ ਆਦਤਾਂ ਨੂੰ ਸਹੀ ਰੱਖ ਸਕੀਏ। ਨਾਲ ਦੇ ਨਾਲ ਆਪਾਂ ਇੱਕ ਵਧੀਆ ਜੀ ਆਯੁਰਵੈਦਿਕ ਰੈਮੇਡੀ ਦੀ ਵੀ ਗੱਲ ਕਰਾਂਗੇ ਕਿ ਇਹ ਆਯੁਰਵੈਦਿਕ ਤਰੀਕੇ ਨਾਲ ਕਿਵੇਂ ਅਸੀਂ fatty liver ਦੀ ਪ੍ਰੋਬਲਮ ਤੋਂ ਛੁਟਕਾਰਾ ਪਾ ਸਕਦੇ ਹਾਂ। ਢੇਰ ਸਾਰੀ ਜਾਣਕਾਰੀ, ਬਹੁਤ ਖਾਸ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇਸ ਲਈ ਪੂਰੀ ਵੀਡੀਓ ਧਿਆਨ ਨਾਲ ਜ਼ਰੂਰ ਵੇਖਿਓ ਤੇ ਸੁਣਿਓ ਤੇ ਹੋਰਾਂ ਨਾਲ ਵੀ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦੇਣਾ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਇਸ ਆਯੁਰਵੈਦਿਕ ਜਾਣਕਾਰੀ ਦਾ ਫਾਇਦਾ ਸਾਰੇ ਲੈ ਸਕਣ। ਤੇ ਅੱਜ ਇੱਕ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ vaidban Ayurvedic ਦੇ ਮੈਨੇਜਿੰਗ ਡਾਇਰੈਕਟਰ ਮਿਸਟਰ Subhash Goyal ਜੀ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਹੁਤ ਵੱਡੀ ਜਿਹੜੀ ਪ੍ਰੋਬਲਮ ਹੋ ਰਹੀ ਹੈ, ਉਹ ਹੋ ਰਹੀ ਹੈ fatty liver ਦੀ। ਅੱਜ ਆਪਾਂ ਉਹਦੇ ਉੱਤੇ ਰੋਸ਼ਨੀ ਪਾਵਾਂਗੇ। ਮੰਨਿਆ ਕਿ ਲੀਵਰ ਨੂੰ ਪ੍ਰੋਬਲਮ ਹੋ ਜਾਂਦੀਆਂ ਨੇ, ਪਰ ਕਈ ਲੋਕ ਕਹਿੰਦੇ ਆ ਕਿ fatty liver ਮਤਲਬ ਇਹਨੂੰ ਹਊਆ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਦਕਿ fatty liver ਕੋਈ ਬਹੁਤ ਵੱਡੇ ਹਊਆ ਬਣਾਉਣ ਦੀ ਗੱਲ ਨਹੀਂ ਹੈਗੀ। ਹਾਂ, ਇਹ ਜ਼ਰੂਰ ਹੈ ਕਿ ਜਦੋਂ ਆਪਾਂ ਨੂੰ ਲੀਵਰ ਦੀ ਜਰਾ ਜਿੰਨੀ ਵੀ ਕਿਤੇ ਕੰਪਲੇਂਟ ਨਜ਼ਰ ਆਉਂਦੀ ਹੈ ਤਾਂ ਸਾਨੂੰ ਵੱਧ ਤੋਂ ਵੱਧ ਕੀ ਕਰਨਾ ਚਾਹੀਦਾ? ਪਰਹੇਜ਼ ਕਰ ਲੈਣਾ ਚਾਹੀਦਾ। ਜਿਵੇਂ ਮੰਨ ਲਓ ਕੋਈ ਇੱਕ ਤਾਂ ਦੋ ਤਰ੍ਹਾਂ ਦਾ ਹੈਗਾ ਇਹ ਲੀਵਰ ਪ੍ਰੋਬਲਮ, ਇੱਕ ਐਲਕੋਹਲਿਕ, ਇੱਕ ਨਾਨ ਐਲਕੋਹਲਿਕ। ਇੱਕ ਤਾਂ ਹੁੰਦਾ ਜਿਹੜੇ ਲੋਕ ਸ਼ਰਾਬ ਪੀਂਦੇ ਆ, ਬੀਅਰ ਪੀਂਦੇ ਆ, ਉਹਨਾਂ ਨੂੰ ਹੋ ਜਾਂਦਾ। ਇੱਕ ਜਿਹੜੇ ਬਿਲਕੁਲ ਹੀ ਨਹੀਂ ਕੁਛ ਐਦਾਂ ਦਾ ਖਾਂਦੇ ਪੀਂਦੇ, ਉਹਨਾਂ ਨੂੰ ਵੀ ਹੋ ਰਿਹਾ। ਹੁਣ ਇਹਦੇ 'ਚ ਫਰਕ ਕੀ ਆ? ਵੱਡਾ ਫਰਕ ਮੈਂ ਜਿਹੜਾ ਤੁਹਾਨੂੰ ਦੱਸਣ ਜਾ ਰਿਹਾ ਕਿ ਐਲਕੋਹਲਿਕ ਜਿਹੜਾ fatty liver ਹੋ ਰਿਹਾ, ਉਹਨੂੰ ਐਲਕੋਹਲ ਅਸਲੀ ਨਹੀਂ ਮਿਲ ਰਹੀ, ਪ੍ਰੋਬਲਮ ਬਹੁਤ ਵੱਡੀ ਆ। ਦੂਜਾ ਜਿਹੜਾ fatty liver ਹੋ ਰਿਹਾ ਨਾਨ ਐਲਕੋਹਲਿਕ, ਉਹਨਾਂ ਨੂੰ ਫੂਡ ਅੱਛਾ ਨਹੀਂ ਮਿਲ ਰਿਹਾ। ਦੋਨੇ ਪਾਸੇ ਮਾਰ ਪੈ ਰਹੀ ਹੈ ਖਾਣੇ ਪੀਣੇ ਦੇ ਵਿੱਚ, ਕਿਉਂਕਿ ਅਸੀਂ ਜਿੰਨਾ ਮਰਜ਼ੀ ਬਚ ਲਈਏ, ਜਿੰਨਾ ਮਰਜ਼ੀ ਬਚ ਲਈਏ, ਅਸੀਂ ਬਚ ਹੀ ਨਹੀਂ ਸਕਦੇ ਉਹਨਾਂ ਚੀਜ਼ਾਂ ਤੋਂ, ਕਿਉਂਕਿ ਇਹ ਪੈਸਟੀਸਾਈਡ ਸਾਡੀਆਂ ਜੜ੍ਹਾਂ 'ਚ ਪੈ ਗਿਆ। ਹੁਣ ਤੁਸੀਂ ਫਿਰ ਕਈ ਵਾਰੀ ਕਮੈਂਟ ਪਾਉਂਦੇ ਹੋ, ਕਈ ਵਾਰੀ ਗੱਲ ਕਰਦੇ ਹੋ, ਮੈਂ ਕਹਿੰਦਾ ਪਾਇਆ ਕਰੋ ਜੋ ਮਰਜ਼ੀ, ਜੋ ਤੁਹਾਡੇ ਮਨ 'ਚ ਪਾਓ, ਪਰ ਮੈਂ ਕਦੀ ਪੜ੍ਹਦਾ ਨਹੀਂ, ਮੈਨੂੰ ਮੌਕਾ ਨਹੀਂ ਮਿਲਦਾ। ਲੇਕਿਨ ਕਈ ਵਾਰੀ ਮੈਨੂੰ ਕਮੈਂਟ ਮੇਰੇ ਫਰੈਂਡ ਲੋਕ ਜਿਹੜੇ ਆ ਉਹ ਜ਼ਰੂਰ ਦੱਸਦੇ ਆ ਵੀ ਗੋਇਲ ਸਾਹਿਬ ਇੱਕ ਪੇਸ਼ੈਂਟ ਦਾ ਇੱਦਾਂ ਆਇਆ ਹੋਇਆ ਵੀ ਉਹ ਕਹਿੰਦਾ ਵੀ ਫਿਰ ਖਾਈਏ ਕੀ, ਵੀ ਗੋਇਲ ਸਾਹਿਬ ਦਾ ਦਿਮਾਗ ਖਾਈ ਜਾਂਦੇ ਨੇ ਸਾਡਾ, ਅਸੀਂ ਕੀ ਖਾਈਏ। ਮਤਲਬ ਮੈਂ ਦਿਮਾਗ ਨਹੀਂ ਖਾਂਦਾ, ਮੈਂ ਕੋਈ ਗੱਲ ਤੁਹਾਨੂੰ ਦੱਸਣੀ ਚਾਹੁੰਦਾ। ਮੈਂ ਕਹਿੰਦਾ ਕੋਈ ਚੰਗੀ ਗੱਲ ਉਹਨੂੰ ਪੱਲੇ ਬੰਨ੍ਹ ਲਿਆ ਕਰੋ, ਨਹੀਂ ਚੰਗੀ ਛੱਡ ਦਿਆ ਕਰੋ। ਪਰ ਜ਼ਰੂਰੀ ਤਾਂ ਨਹੀਂ ਹੁੰਦਾ ਵੀ ਸਾਰੀਆਂ ਗੱਲਾਂ ਮੈਂ ਚੰਗੀਆਂ ਹੀ ਕਰੂੰਗਾ। ਇਹ ਵੀ ਜ਼ਰੂਰੀ ਨਹੀਂ ਹੈ ਵੀ ਜਿਹੜੀ ਗੱਲ ਮੈਂ ਕਰੂੰਗਾ ਉਹਦਾ ਕੋਈ ਮਤਲਬ ਨਾ ਹੋਵੇ। ਇਸ ਕਰਕੇ ਹਰ ਗੱਲ ਦਾ ਕੋਈ ਨਾ ਕੋਈ ਮਤਲਬ ਹੁੰਦਾ। ਤਾਂ ਅੱਜ ਕੱਲ੍ਹ ਜਿਹੜਾ fatty liver ਦਾ ਪ੍ਰੋਬਲਮ ਹੋ ਰਿਹਾ, ਇਹਦੇ ਤੋਂ ਜ਼ਿਆਦਾ ਇਹਨੂੰ ਹਊਆ ਨਾ ਬਣਾਓ ਪਲੀਜ਼। ਇੱਕ ਤਾਂ ਸਵੇਰੇ ਮੈਂ ਦੱਸਿਆ ਸੀ ਖਾਲੀ ਪੇਟ ਖੀਰਾ ਖਾਓ, ਕਿੰਨੇ ਵਧੀਆ ਲੋਕਾਂ ਨੇ ਫਾਇਦਾ ਲਿਆ ਉਹਦਾ। ਮਤਲਬ ਖਾਲੀ ਪੇਟ ਖੀਰਾ ਖਾਣ ਦੇ ਨਾਲ ਕਈ ਲੋਕਾਂ ਦਾ ਜਿਹੜਾ ਉਹ ਕੈਪਸੂਲ ਖਾਂਦੇ ਸੀ ਸਵੇਰੇ ਖਾਲੀ ਪੇਟ, ਐਸਿਡ ਵਗੈਰਾ, ਉਹ ਛੁੱਟ ਗਿਆ। ਦੇਖੋ ਕਿੱਡੀ ਗੱਲ ਹੈ, ਗੈਸ ਦੀ ਪ੍ਰੋਬਲਮ ਖਤਮ ਹੋ ਰਹੀ ਹੈ। ਫਿਰ ਮੈਂ ਦੱਸਿਆ ਸੀ ਮੂਲੀ ਛਿੱਲ ਕੇ ਰਾਤ ਨੂੰ ਬਾਹਰ ਉਸ ਦੇ ਵਿੱਚ ਟੰਗ ਦਿਓ ਨਮਕ ਲਾ ਕੇ, ਉਹਨੂੰ ਚਾਰ ਫਾੜ ਕਰਕੇ ਸਵੇਰੇ ਉਹਨੂੰ ਧੋ ਲਓ। ਫਿਰ ਉਹ ਤੋਂ ਬਾਅਦ ਉਹਨੂੰ ਕੁਛ ਵੀ ਨਹੀਂ ਲਾਉਣਾ, ਬਿਨਾਂ ਕੁਛ ਲਾਏ ਉਹਨੂੰ ਚੱਬ ਚੱਬ ਕੇ ਜਿੰਨੀ ਕੁ ਖਾਧੀ ਜਾਂਦੀ ਹੈ ਉਨੀ ਖਾ ਲਓ। ਹਫ਼ਤੇ 'ਚ ਤਿੰਨ ਦਿਨ ਖਾਣੀ ਆ, ਜੇ ਮੁੜ ਕੇ ਗੈਸ ਦੀ ਐਸਿਡਿਟੀ ਦੀ ਪ੍ਰੋਬਲਮ ਹੋ ਜੇ ਤਾਂ। ਪਰ ਗੱਲ ਇੱਕ ਹੋਰ ਹੈ ਨਾ ਵੱਡੀ ਕਿ ਕਰਨਾ ਨਹੀਂ, ਕਰਨਾ ਵੀ ਤਾਂ ਹੈ ਨਾ, ਉਹ ਵੀ ਬਹੁਤ ਔਖਾ ਕਰਨਾ। ਪਰ ਜੇ ਕਰ ਲਓਗੇ ਤਾਂ ਤੁਸੀਂ ਬੋਲੋਗੇ ਕਿ thank you Goyal ਸਾਹਿਬ, ਕਮਾਲ ਦੀ ਗੱਲ ਹੈ। ਕਿਉਂਕਿ ਇੰਨਾ ਵਜ਼ਨ ਦੇ ਕੇ ਜਦ ਮੈਂ ਗੱਲ ਕਰ ਰਿਹਾ ਤਾਂ ਇਹਦੇ ਵਿੱਚ ਵਜ਼ਨ ਮੇਰਾ ਨਹੀਂ, ਵਜ਼ਨ ਬਹੁਤ ਸਾਰੇ ਲੋਕਾਂ ਦੇ ਵਿਊਜ਼ ਨੇ ਜਿਹੜੇ ਮੈਨੂੰ ਮਿਲਦੇ ਆ ਕਿ ਗੋਇਲ ਸਾਹਿਬ ਉਹਦੇ ਨਾਲ ਸਾਨੂੰ ਫਾਇਦਾ ਹੋਇਆ। ਇਹ ਗੱਲ ਪੱਕੀ ਆ ਕਿ ਉਹੀ ਲੋਕ ਆ ਕੇ ਬੋਲਦੇ ਆ ਜਿਹੜੇ ਮੇਰੇ ਕੋਲ ਆਉਂਦੇ ਆ। ਜੇ ਤੁਸੀਂ ਕਿਤੇ ਰਿਵਿਊ ਪਾਉਂਦੇ ਰਹੋ ਤਾਂ ਹੋਰ ਲੋਕਾਂ ਨੂੰ ਵੀ ਪਤਾ ਲੱਗੇ ਜੀ ਇਹ ਫਾਇਦਾ ਹੋਇਆ। ਰਿਵਿਊ ਉਹ ਤਾਂ ਪਾ ਦਿੰਦਾ ਜਿਹਨੂੰ ਕੋਈ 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 ਫਾਇਦਾ ਨਹੀਂ ਹੋਇਆ, ਜਾਂ ਜਿਹਨੂੰ ਮੇਰੇ ਤੋਂ ਮਾੜੀ ਮੋਟੀ ਕੋਈ ਇਰੀਟੇਸ਼ਨ ਹੋ ਗਈ, ਜਾਂ ਮੇਰੇ ਦਫ਼ਤਰ 'ਚ ਆਇਆ ਉਹਨੂੰ ਟਾਈਮ ਨਹੀਂ ਠੀਕ ਮਿਲਿਆ, ਜਾਂ ਉਹਨੂੰ ਕਿਤੇ ਲੰਗਰ ਚੱਲਦਾ ਉਹਦੇ 'ਚ ਰੋਟੀ ਨਹੀਂ ਠੀਕ ਮਿਲੀ, ਉਹ ਤਾਂ ਪਾ ਦਿੰਦਾ ਚੱਕ ਕੇ ਵੀ ਐਂ ਹੋ ਗਿਆ ਮੇਰੇ ਨਾਲ। ਪਰ ਜਿਹੜਾ ਠੀਕ ਹੁੰਦਾ ਉਹ ਕਦੇ ਵੀ ਨਹੀਂ ਪਾਉਂਦਾ। ਇਸ ਕਰਕੇ ਪਾ ਦਿਆ ਕਰੋ, ਇਹ 'ਚ ਸ਼ਰਮਾਉਣ ਵਾਲੀ ਕੋਈ ਗੱਲ ਨਹੀਂ। ਹਾਂ, ਇੱਕ ਗੱਲ ਹੋਰ ਦੱਸਦਾ ਮੈਂ ਤੁਹਾਨੂੰ, fatty liver ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਆਂਵਲਾ। ਦੇਖੋ ਗੌਰ ਨਾਲ ਸੁਣਿਓ, ਇਹ ਜਿਹੜਾ fatty liver ਹੈ ਇਹਦੇ ਕਾਰਨ ਸ਼ੂਗਰ ਵੀ ਪੈਦਾ ਹੁੰਦੀ ਹੈ, ਉਹ ਤੇ ਗੱਲ ਆਪਾਂ ਫੇਰ ਕਰਾਂਗੇ ਕਦੇ। ਪਰ fatty liver ਤੋਂ ਬਚਣ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਆਂਵਲਾ। ਆਂਵਲਾ ਕਿਹੜਾ? ਭੂਮੀ ਆਂਵਲਾ। ਭੂਮੀ ਆਂਵਲਾ ਜਿਹੜਾ ਛੋਟੇ ਸਾਈਜ਼ ਦਾ ਹੁੰਦਾ, ਉਹ ਆਂਵਲਾ ਜਿਹੜਾ ਹੈਗਾ ਉਹਨੂੰ ਪੂਰੇ ਦਾ ਪੂਰਾ ਪੰਚਾਂਗ ਲੈ ਕੇ ਉਹਦਾ ਪਾਊਡਰ ਬਣਾਇਆ ਜਾਂਦਾ। ਸਾਡੇ ਵੈਦ ਜੀ ਨੇ ਬਣਾਇਆ, ਉਹਦਾ ਨਾਮ ਰੱਖਿਆ ਭੂ ਅੰਮ੍ਰਿਤ ਪਾਊਡਰ। ਉਹਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਵੀ ਪਾਈਆਂ ਗਈਆਂ ਨਾਲ, ਪਰ ਤੁਸੀਂ ਇਕੱਲਾ ਭੂਮੀ ਆਂਵਲਾ ਵੀ ਮਿਲ ਜੇ ਉਹ ਵੀ ਲੈਂਦੇ ਰਹੋ ਤਾਂ ਵੀ ਕਮਾਲ ਆ। ਜੇ ਕਿਤੇ ਉਹ ਮਕੋਏ ਮਿਲ ਜਾਣ, ਜਿਹੜੇ ਨਿੱਕੀ ਨਿੱਕੀਆਂ ਲਿਲੜੀਆਂ ਲੱਗੀਆਂ ਹੁੰਦੀਆਂ ਛੋਟੇ ਛੋਟੇ ਪੇੜਾਂ ਨੂੰ, ਉਹ ਮਿਲ ਜਾਣ ਤਾਂ ਉਹ ਖਾ ਲਿਆ ਕਰੋ। ਮਤਲਬ ਇਹ ਆਮ ਚੀਜ਼ਾਂ ਨੇ, ਬਹੁਤ ਹੀ ਦੂਰ ਜਾਣ ਦੀ ਲੋੜ ਨਹੀਂ, ਸਿਰਫ ਸਿੰਪਲ ਚੀਜ਼ਾਂ ਘਰੇ ਡੱਬੇ 'ਚ ਪਾ ਕੇ ਰੱਖ ਲਓ ਰਸੋਈ 'ਚ। ਔਰ ਫਿਰ ਇੱਕ ਹੋਰ ਵੱਡੀ ਗੱਲ ਤੁਹਾਨੂੰ ਦੱਸ ਦਿੰਦਾ, ਜਿਵੇਂ ਹੁਣ ਸਾਡੇ ਵੈਦ ਜੀ ਨੇ ਬਣਾਇਆ ਇਹਦੇ ਵਾਸਤੇ ਪੰਜ ਪਾਚਕ ਪਾਊਡਰ। ਹੁਣ ਜਿਹੜਾ ਪੰਜ ਪਾਚਕ ਪਾਊਡਰ ਹੈ, ਇਹਦੇ ਵਿੱਚ ਵੀ ਪਹਿਲਾਂ ਸਭ ਤੋਂ ਪਾਇਆ ਭੂਮੀ ਆਂਵਲਾ, ਫਿਰ ਇਹਦੇ ਵਿੱਚ ਪਾਇਆ ਕੁਟਕੀ, ਐਕਸਟ੍ਰੈਕਟ ਕੁਟਕੀ ਦਾ, ਫਿਰ ਇਹਦੇ ਵਿੱਚ ਪਾਇਆ ਚਰਾਇਤਾ, ਚਰਾਇਤੇ ਦਾ ਐਕਸਟ੍ਰੈਕਟ ਪਾਇਆ, ਧਿਆਨ ਨਾਲ ਸੁਣ ਲਿਓ, ਲਿਖ ਵੀ ਲਿਓ। ਫਿਰ ਇਹਦੇ ਵਿੱਚ ਪਾਇਆ ਮਕੋਏ ਦਾ ਐਕਸਟ੍ਰੈਕਟ, ਫਿਰ ਇਹਦੇ ਵਿੱਚ ਪਾਇਆ ਆਪਣਾ ਮਕੋਏ, ਮਕੋਏ ਤੋਂ ਬਾਅਦ ਇਹਦੇ ਵਿੱਚ ਪਾਇਆ ਕਾਸਨੀ, ਕਾਸਨੀ ਦਾ ਐਕਸਟ੍ਰੈਕਟ ਪਾਇਆ, ਫਿਰ ਇਹ ਚ ਕਾਲਮੇਘ ਪਾਇਆ। ਹੁਣ ਜਿਹੜੇ ਸਾਡੇ ਵੈਦ ਭਰਾ ਨੇ ਉਹ ਜਦ ਗੱਲ ਸੁਣਨਗੇ ਉਹਨਾਂ ਨੂੰ ਸਮਝ ਆਊਗੀ ਵੀ ਜੇ ਇਸ ਫਾਰਮੂਲੇ ਨੂੰ ਗਵਰਨਮੈਂਟ ਨੇ ਅਪਰੂਵ ਕੀਤਾ, ਪਾਸ ਕੀਤਾ, ਤਾਂ ਇਹ ਚੀਜ਼ਾਂ ਵਾਕਈ fatty liver ਨੂੰ ਕੰਟਰੋਲ ਕਰਨ ਵਾਸਤੇ ਬਣੀਆਂ ਨੇ। ਹੁਣ ਇਹਨੂੰ ਤੁਸੀਂ ਘਰੇ ਬਣਾ ਲਓ, ਜਿਹੜਾ ਕੁਝ ਮੈਂ ਬੋਲਿਆ, ਬਸ ਇੰਨੀ ਕੁ ਮੇਰੇ ਤੇ ਮਿਹਰਬਾਨੀ ਕਰਿਓ ਵੀ ਜ਼ਿਆਦਾ ਫੋਨ ਨਾ ਕਰਿਆ ਕਰੋ, ਇਹਨੂੰ ਪਿੱਛੇ ਜਾ ਕੇ ਸੁਣ ਲਓ, ਵੀਡੀਓ ਪਿੱਛੇ ਕਰ ਲਓ, ਫਾਰਮੂਲਾ ਬੋਲਿਆ ਗਿਆ ਉਹਨੂੰ ਸੁਣ ਲਓ। ਹਾਂ, ਜੇ ਤੁਸੀਂ ਕੋਈ ਚੀਜ਼ ਮੰਗਾਉਣੀ ਹੈ, ਘਰੇ ਮੰਗਾਉਣੀ ਹੈ, ਆਪਣੀ ਵੈਬਸਾਈਟ ਛਪੀ ਹੋਈ ਹੈ ਉੱਤੇ, ਵੈਬਸਾਈਟ ਤੇ ਜਾ ਕੇ ਆਪਦੇ ਹਿਸਾਬ ਨਾਲ ਉਹਨੂੰ ਸਿਲੈਕਟ ਕਰੋ ਤੇ ਮੰਗਾ ਲਓ। ਫਿਰ ਉਸ ਤੋਂ ਬਾਅਦ ਦੂਜਾ ਤੀਜਾ ਆਪਸ਼ਨ ਇਹ ਆ ਕਿ ਤੁਸੀਂ ਮਿਲਣਾ ਚਾਹੁੰਦੇ ਹੋ ਮੈਨੂੰ ਜਾਂ ਸਾਡੇ ਵੈਦ ਜੀਆਂ ਨੂੰ, ਤਾਂ ਆਪਣਾ ਅਪਾਇੰਟਮੈਂਟ, ਆਪਣਾ ਟਾਈਮ ਫਿਕਸ ਕਰਕੇ ਆਓ, ਕਿਉਂਕਿ ਫਿਰ ਇੱਥੇ ਆ ਕੇ ਟਾਈਮ ਲੱਗ ਜਾਂਦਾ। ਫਿਰ ਜਦੋਂ ਟਾਈਮ ਲੱਗਦਾ ਫਿਰ ਉਹ ਆਪਦੀ ਆਪਦੀ ਬੋਲੀ ਬੋਲਦੇ ਆ ਸਾਰੇ, ਜਿਹੜੀ ਕਿ ਮੈਨੂੰ ਚੰਗੀ ਨਹੀਂ ਲੱਗਦੀ ਔਰ ਨਾਲ ਬੈਠੇ ਲੋਕਾਂ ਨੂੰ ਵੀ ਚੰਗੀ ਨਹੀਂ ਲੱਗਦੀ। ਇਸ ਕਰਕੇ ਜਦੋਂ ਵੀ ਆਓ ਅਪਾਇੰਟਮੈਂਟ ਲੈ ਕੇ ਆਓ, ਔਰ ਜੇ ਤੁਹਾਨੂੰ ਚਾਰ ਵਜੇ ਦਾ ਟਾਈਮ ਮਿਲਿਆ, ਇੱਕ ਵਜੇ ਦਾ ਟਾਈਮ ਮਿਲਿਆ, ਤਾਂ ਵੀ ਘੱਟੋ ਘੱਟ ਦੋ ਘੰਟੇ ਦੀ ਵੇਰੀਏਸ਼ਨ ਰੱਖ ਕੇ ਆਓ, ਕਿਉਂਕਿ ਹਰ ਪੇਸ਼ੈਂਟ ਨੂੰ ਟਾਈਮ ਲੱਗਦਾ, ਆਯੁਰਵੈਦਿਕ ਦਾ ਸਿਸਟਮ ਹੈ ਇਹ। ਤਾਂ ਇਹ ਜਿਹੜਾ ਪੰਜ ਪਾਚਕ ਅਸੀਂ ਬਣਾਇਆ ਇੱਕ ਬੈਸਟ ਚੀਜ਼ ਹੈ, ਔਰ ਇਹਦੇ ਨਾਲ fatty liver ਕੈਪਸੂਲ ਦਿੱਤਾ ਜਾਂਦਾ ਹੈ, fatty liver ਗੋਲੀ ਦਿੱਤੀ ਜਾਂਦੀ ਹੈ। ਜਿਹੜੇ ਲੋਕਾਂ ਨੂੰ ਲੋੜ ਹੈ ਉਹਨਾਂ ਨੂੰ ਉਹ ਦਵਾਈਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਔਰ ਇਸ ਕਰਕੇ ਇਹ ਜਿਹੜਾ ਲੋਕਾਂ ਦਾ fatty liver ਦਾ ਹਊਆ, ਉਹਨੂੰ ਮੈਂ ਜ਼ਰੂਰ ਕਹੂੰਗਾ ਕਿ ਇਹ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈਗੀ, ਪਰ ਜੇ ਅਸੀਂ ਇਹਨੂੰ ਗੌਰ ਕਰ ਲਈਏ ਤਾਂ ਬਿਲਕੁਲ ਵੱਡੀ ਚੀਜ਼ ਨਹੀਂ ਹੈਗੀ। ਜੇ ਅਸੀਂ ਇਹਨੂੰ ਇਗਨੋਰ ਕਰਾਂਗੇ ਫਿਰ ਉਹੀ ਗੱਲ ਹੋ ਜਾਂਦੀ ਹੈ ਵੀ ਕਬੂਤਰ ਅੱਖਾਂ ਮੀਚ ਕੇ ਬਹਿ ਗਿਆ ਵੀ ਬਿੱਲੀ ਲੰਘ ਜੂ, ਐਂ ਤਾਂ ਲੰਘਦੀ ਨਹੀਂ, ਫਿਰ ਉਹਦਾ ਆਪਦਾ ਝਪੱਟਾ ਮਾਰੂਗੀ। ਇਸ ਕਰਕੇ ਜਿਹੜੀ ਬਿਮਾਰੀ ਆ ਜਦੋਂ ਉਹ ਆਉਂਦੀ ਆ, ਜੇ ਆਪਾਂ ਨੂੰ ਆਉਂਦੀ ਨੂੰ ਸਾਂਭ ਲਾਂਗੇ ਤਾਂ ਉਹਦਾ ਫਾਇਦਾ ਹੀ ਫਾਇਦਾ ਹੁੰਦਾ, ਉਹ ਆਪਾਂ ਘਰੇ ਸਾਂਭ ਸਕਦੇ ਹਾਂ, ਕੋਈ ਬੜੀ ਗੱਲ ਨਹੀਂ। ਵਾਈਟ ਨਮਕ ਖਾਣਾ ਛੱਡ ਦਿਓ, ਮਾਂਹ, ਰਾਜਮਾ, ਆਲੂ, ਚਾਵਲ, ਅਰਬੀ, ਭਿੰਡੀ, ਚਿੱਟੇ ਛੋਲੇ, ਇਹ ਸੱਤ ਚੀਜ਼ਾਂ ਬਿਲਕੁਲ ਖਾਣੀਆਂ ਬੰਦ ਕਰ ਦਿਓ। ਔਰ ਉਸ ਤੋਂ ਬਾਅਦ ਗੰਨੇ ਦਾ ਰਸ ਜਿੱਥੇ ਮਿਲਦਾ ਗੰਨੇ ਦਾ ਰਸ ਪੀਓ। ਤੁਸੀਂ ਚੰਦ ਦਿਨਾਂ 'ਚ ਦੇਖੋਗੇ fatty liver ਦੀ ਐਸੀ ਕੀ ਤੈਸੀ, ਮੁੜ ਕੇ ਹੋਇਆ ਹੀ ਨਹੀਂ। ਕਿਉਂ? ਇਹ ਜਿਹੜੀ ਚੀਜ਼ ਹੈ ਇਹ ਤੁਹਾਡੀ ਬਾਡੀ ਦੇ ਨਾਲ ਜੁੜੀ ਹੋਈ ਹੈ। ਇਹ ਸੀਗਾ ਸ਼ਾਰਟ ਵੀਡੀਓ, ਇਹਦੇ ਵਿੱਚ ਮੈਂ ਇੰਨੀ ਗੱਲ ਦੱਸ ਪਾਊਂਗਾ, ਲੇਕਿਨ ਜੇ ਆਪਾਂ ਪੂਰੀ ਗੱਲ ਕਰਨੀ ਆ ਤਾਂ fatty liver ਦੇ ਉੱਤੇ ਆਪਾਂ ਮੇਰਾ ਖਿਆਲ ਹੈ ਵੀ ਜੇ ਦੋ ਦਿਨ ਗੱਲ ਕਰਦੇ ਰਹੀਏ ਤਾਂ ਇੰਨਾ ਕੁ ਗਿਆਨ ਦਾ ਭੰਡਾਰ ਬਾਬਾ ਜੀ ਦੀ ਕਿਰਪਾ ਜਿਹੜਾ ਆਪਾਂ ਨੂੰ ਬਖਸ਼ਿਸ਼ ਹੋਈ ਹੈ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ। ਪਰ ਅੱਜ ਦਾ ਐਡਾ ਹੀ ਪ੍ਰੋਗਰਾਮ, ਤੇ ਇਹਦੇ ਵਿੱਚ ਮੈਂ ਤੁਹਾਨੂੰ ਜਿਹੜਾ ਦੱਸਿਆ ਪੰਜ ਪਾਚਕ ਪਾਊਡਰ ਤੇ ਉਹਦਾ ਨੁਸਖਾ ਘਰੇ ਬਣਾਓ, ਘਰੇ ਖਾਓ। ਜੇ ਨਹੀਂ ਆਪਾਂ ਬਣਾ ਸਕਦੇ ਤਾਂ ਫਿਰ ਤੁਸੀਂ ਸਾਡੇ ਕੋਲ ਜਦੋਂ ਵੀ ਆਉਂਦੇ ਹੋ ਜ਼ਰੂਰ ਲੈ ਕੇ ਜਾਓ, ਤਾਂ ਕਿ ਅਸੀਂ fatty liver ਵਰਗੀ ਬਿਮਾਰੀ ਤੋਂ ਬਚ ਸਕੀਏ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਚ ਰਹੋ ਜੀ।
ਸੋ ਵੇਖਿਆ ਤੁਸੀਂ ਅ, ਆਂਵਲੇ ਦੀ, ਜਿਵੇਂ ਕਿ ਅ, Subhash Goyal ਜੀ ਨੇ ਗੱਲ ਕੀਤੀ ਸੀ, ਆਂਵਲਾ ਵਾਕਈ ਬਹੁਤ ਜ਼ਿਆਦਾ ਗੁਣਕਾਰੀ ਹੁੰਦਾ ਤੇ ਆਂਵਲੇ ਦੇ ਨਾਲ ਹੀ ਇਹ ਆਯੁਰਵੈਦਿਕ ਨੁਸਖਾ ਜਿਸ ਦੀ ਉਹਨਾਂ ਨੇ ਗੱਲ ਕੀਤੀ, ਦੱਸਿਆ ਤੁਹਾਨੂੰ। ਸੋ ਵੈਸੇ ਵੀ ਸਾਨੂੰ ਆਪਣੀ ਡਾਈਟ ਦੇ ਵਿੱਚ ਆਂਵਲਾ ਜ਼ਰੂਰ ਰੱਖਣਾ ਚਾਹੀਦਾ ਹੈ। ਵਿਟਾਮਿਨ ਸੀ ਬਹੁਤ ਚੰਗੀ ਮਾਤਰਾ ਵਿੱਚ ਸਾਨੂੰ ਉਸ ਤੋਂ ਮਿਲ ਜਾਂਦਾ ਹੈ ਜਾਂ ਵਿਟਾਮਿਨ ਸੀ ਵਾਲੇ ਹੋਰ ਵੀ ਚੀਜ਼ਾਂ, ਫਰੂਟ ਸਾਨੂੰ ਜ਼ਰੂਰ ਖਾਂਦੇ ਰਹਿਣਾ ਚਾਹੀਦਾ ਹੈ, ਜਿਵੇਂ ਕਿ ਅਮਰੂਦ ਹੈ, ਉਸ ਤੋਂ ਵੀ ਅੱਛੀ ਮਾਤਰਾ ਵਿੱਚ ਜੋ ਹੈ ਵਿਟਾਮਿਨ ਸੀ ਮਿਲ ਜਾਂਦਾ ਹੈ। ਇਹ ਖਾਣ ਪੀਣ ਦੀ ਆਦਤ ਅਗਰ ਸਹੀ ਰੱਖਾਂਗੇ ਤਾਂ fatty liver ਕੀ, ਕਿਸੇ ਵੀ ਪ੍ਰੋਬਲਮ ਤੋਂ ਅਸੀਂ ਛੁਟਕਾਰਾ ਜ਼ਰੂਰ ਪਾ ਸਕਦੇ ਹਾਂ। ਤੇ ਅੱਗੇ ਅ, ਕਈ ਵੀਡੀਓਜ਼ ਤੋਂ ਬਾਅਦ ਫਿਰ ਕਈਆਂ ਦੇ ਸਵਾਲ ਹੁੰਦੇ ਆ ਕਿ ਅਸੀਂ ਇਹ ਚੀਜ਼ ਮੰਗਵਾਉਣਾ ਚਾਹੁੰਦੇ ਹਾਂ ਤਾਂ ਕਿਵੇਂ ਮੰਗਵਾਈਏ। ਦੇਖੋ, ਸਕਰੀਨ ਤੇ ਲਗਾਤਾਰ ਜਿਹੜਾ ਨੰਬਰ ਡਿਸਪਲੇ ਸੀ, ਉਸ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਜਾਂ ਫਿਰ ਜਿਹੜੀ vaidban Ayurvedic ਦੀ ਵੈਬਸਾਈਟ ਹੈ W W W dot vaidban dot com, ਇਸ ਦੇ ਉੱਪਰ ਜਾ ਕੇ ਵੀ ਤੁਸੀਂ ਆਨਲਾਈਨ ਜੋ ਹੈ ਇਹ ਜ਼ਰੂਰ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।